ਪਿੰਡ ਸਹਿਣਾ ਦੇ ਸਾਬਕਾ ਸਰਪੰਚ ਦੇ ਪੁੱਤਰ ਸੁਖਬਿੰਦਰ ਸਿੰਘ ਕਲਕੱਤਾ ਦਾ ਅੱਜ ਸਹਿਣਾ ਪਿੰਡ ਦੇ ਬੱਸ ਸਟੈਂਡ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸੁਖਵਿੰਦਰ ਸਿੰਘ ਕਲਕੱਤਾ ਉਹੀ ਨੇ ਜਿਨ੍ਹਾਂ ਦਾ ਅੱਜ ਤੋਂ ਕਾਫੀ ਸਮਾਂ ਪਹਿਲਾਂ ਉੱਥੋਂ ਦੇ ਭਦੌੜ ਦੇ ਵਿਧਾਇਕ ਲਾਭ ਸਿੰਘ ਉੱਗੋਕੇ ਨਾਲ ਇੱਕ ਪੰਗਾ ਪਿਆ ਸੀ। ਪੰਗਾ ਇਸ ਤਰੀਕੇ ਨਾਲ ਪਿਆ ਸੀ ਕਿ ਲਾਭ ਸਿੰਘ ਉੱਗੋਕੇ ਪਿੰਡ ਦੇ ਵਿੱਚ ਆਉਂਦੇ ਨੇ ਉਸ ਸਮੇਂ, ਤਾਂ ਉੱਥੇ ਸੁਖਵਿੰਦਰ ਸਿੰਘ ਕਲਕੱਤਾ ਉਹਨਾਂ ਨੂੰ ਕੋਈ ਸਵਾਲ ਕਰਦੇ ਨੇ ਤਾਂ ਅੱਗੋਂ ਲਾਭ ਸਿੰਘ ਉੱਗੋਕੇ ਕਹਿੰਦੇ ਨੇ ਕਿ ਮਾਰ ਮਾਰ ਚਪੇੜੇ ਤੈਨੂੰ ਸਿੱਧਾ ਕੀਤਾ ਹੁੰਦਾ ਜੇ ਕੋਈ ਹੋਰ ਹੁੰਦਾ। ਇਸ ਤਰੀਕੇ ਦੀ ਗੱਲ ਕੀਤੀ ਆ। ਉਸ ਤੋਂ ਬਾਅਦ ਰੌਲਾ ਵੱਧਦਾ ਹੈ, ਚਰਚਾ ਦੇ ਵਿੱਚ ਆਉਂਦੇ ਨੇ, ਸਰਪੰਚ ਵੀ ਅੱਗੋਂ ਬੋਲਦੇ ਨੇ ਤੇ ਕਾਫੀ ਮਾਮਲਾ ਗਰਮਾ ਜਾਂਦਾ। ਉਸ ਤੋਂ ਬਾਅਦ ਸੁਖਵਿੰਦਰ ਸਿੰਘ ਕਲਕੱਤਾ ਵੱਖ-ਵੱਖ ਜਗ੍ਹਾ ਦੇ ਉੱਤੇ ਜਿੱਥੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਸੀ ਉੱਥੇ ਪਹੁੰਚਦੇ ਸੀ ਤੇ ਪੰਜਾਬ ਦੀ ਗੱਲ ਕਰਦੇ ਸੀ, ਜਾਂ ਇਹ ਕਹਿ ਲਈਏ ਕਿ ਹਰ ਮੁੱਦੇ ਦੇ ਉੱਤੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਸੀ। ਲਗਾਤਾਰ ਸਰਕਾਰ ਨੂੰ ਘੇਰਦੇ ਸੀ। ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਵੀ ਉਹਨਾਂ ਨੇ ਕੀਤੀ। ਉਹਨਾਂ ਨੇ ਜਿਹੜੀ ਹੈ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਤਰੀਕੇ ਦੇ ਨਾਲ ਜਿੱਥੇ ਵੀ ਸਮਾਜ ਦੇ ਵਿੱਚ ਕੋਈ ਲੋੜ ਪੈਂਦੀ ਸੀ ਜਾਂ ਸਮਾਜ ਦੇ ਵਿੱਚ ਕੋਈ ਘਟਨਾ ਵਾਪਰਦੀ ਸੀ, ਉਸ ਮੁੱਦੇ ਤੇ ਬੋਲਦੇ ਸੀ। ਤੇ ਪਿੰਡ ਦੇ ਲਈ ਵੀ ਜਦੋਂ ਸਰਪੰਚ ਰਹੇ ਆ, ਬਾ ਕਮਾਲ ਕੰਮ ਕੀਤਾ। ਜਦੋਂ ਉਹਨਾਂ ਦੀ ਮਾਤਾ ਸਰਪੰਚ ਸੀ ਤਾਂ ਉਹਨਾਂ ਨੇ ਖੁਦ ਜ਼ਿੰਮੇਵਾਰੀ ਲੈ ਕੇ ਪਿੰਡ ਦੇ ਵਿੱਚ ਵੀ ਬੜੇ ਸੋਹਣੇ ਕੰਮ ਕੀਤੇ ਸੀ। ਪਰ ਅੱਜ ਸਹਿਣਾ ਦੇ ਬੱਸ ਸਟੈਂਡ ਦੇ ਉੱਤੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤਾਂ ਇੱਥੋਂ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਸਮਝ ਆਉਂਦੀ ਹੈ। ਪੰਜਾਬ ਦੇ ਵਿੱਚ ਕੋਈ ਵੀ ਉਹ ਦਿਨ ਸੁੱਕਾ ਨਹੀਂ ਜਾਂਦਾ ਜਦੋਂ ਗੋਲੀਆਂ ਨਹੀਂ ਚੱਲਦੀਆਂ ਤੇ ਗੋਲੀਆਂ ਦੇ ਨਾਲ ਕੋਈ ਨਹੀਂ ਮਰਦਾ। ਪੰਜਾਬ ਦੇ ਵਿੱਚ ਹਰ ਰੋਜ਼ ਸਾਡੀ ਨੌਜਵਾਨੀ ਇਹਨਾਂ ਗੋਲੀਆਂ ਦਾ ਸ਼ਿਕਾਰ ਹੋ ਰਹੀ ਹੈ। ਕੁਝ ਨੌਜਵਾਨੀ ਸਾਡੀ ਚਿੱਟਾ ਖਤਮ ਕਰ ਰਿਹਾ ਤੇ ਕੁਝ ਨੌਜਵਾਨੀ ਨੂੰ ਸਾਡੀਆਂ ਇਹ ਗੋਲੀਆਂ ਖਤਮ ਕਰ ਰਹੀਆਂ। ਪੰਜਾਬ ਦੇ ਮੁੱਖ ਮੰਤਰੀ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਆ ਤੇ ਪਿਛਲੇ ਦਿਨੀ ਪੰਜਾਬ ਦੇ ਇੱਕ ਦੋ ਕਲਾਕਾਰ ਮਨਕੀਰਤ ਔਲਖ ਕਹਿ ਰਹੇ ਸੀ ਕਿ ਪੰਜਾਬ ਪੁਲਿਸ ਵਰਗੀ ਕੋਈ ਗੱਲ ਹੀ ਨਹੀਂ। ਪੰਜਾਬ ਪੁਲਿਸ ਵਰਗੀ ਗੱਲ ਤਾਂ ਤੁਸੀਂ ਦੇਖ ਸਕਦੇ ਹੋ, ਉਹ ਕਹਿੰਦੇ ਸੀ ਕੈਨੇਡਾ ਨਾਲੋਂ ਹੀ ਵਧੀਆ, ਤੇ ਹਰ ਰੋਜ਼ ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ। ਕੀ ਇਹ ਲਾਅ ਐਂਡ ਆਰਡਰ ਹੈ? ਕੀ ਇਹ ਪੁਲਿਸ ਦੀ ਸਖਤੀ ਹੈ? ਕੀ ਇਹ ਪੁਲਿਸ ਦਾ ਕੰਟਰੋਲ ਹੈ ਲਾਅ ਐਂਡ ਆਰਡਰ ਤੇ? ਸੋ ਸਾਰੇ ਸਵਾਲ ਖੜੇ ਹੋ ਗਏ ਨੇ। ਪੰਜਾਬ ਸਰਕਾਰ ਲਗਾਤਾਰ ਘਿਰਦੀ ਨਜ਼ਰ ਆਉਂਦੀ ਹੈ ਕਿ ਆਏ ਸਾਡੀ ਜਵਾਨੀ, ਇੰਨੇ ਕਾਬਲ ਜਿਹੜੇ ਨੌਜਵਾਨ ਹੈ, ਜਿਹੜੇ ਨਾ ਕੋਈ ਨਸ਼ਾ ਪੱਤਾ ਨਾ ਕੋਈ ਇਸ ਤਰੀਕੇ ਦੀ ਗੱਲ, ਹਰ ਸਮੇਂ ਬੇਬਾਕੀ ਨਾਲ ਆਪਣੀ ਗੱਲ ਰੱਖਣ ਵਾਲੇ, ਪੰਜਾਬ ਬਾਰੇ ਸੋਚਣ ਵਾਲੇ ਨੌਜਵਾਨਾਂ ਦਾ ਇਸ ਤਰੀਕੇ ਨਾਲ ਕਤਲ ਹੋਵੇਗਾ। ਹਰ ਮੁੱਦੇ ਦੇ ਉੱਤੇ ਸੁਖਵਿੰਦਰ ਕਲਕੱਤਾ ਖੁੱਲ੍ਹ ਕੇ ਬੋਲਦੇ ਸੀ, ਚਾਹੇ ਉਹ ਕੋਈ ਵੀ ਮੁੱਦਾ ਹੋਵੇ। ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਦਾ ਕਤਲ ਕੀਤਾ ਹੈ, ਇਹਦੀ ਤਫਤੀਸ਼ ਤਾਂ ਹਜੇ ਬਾਕੀ ਹੈ, ਪੁਲਿਸ ਨੇ ਕਰਨੀ ਹੈ ਕਿ ਕੌਣ ਵਜ੍ਹਾ ਹੈ, ਕਿਹਨੇ ਕਰਵਾਇਆ, ਕੌਣ ਪਿੱਛੇ ਹੈ, ਕਿਸ ਤਰੀਕੇ ਨਾਲ ਕੋਈ ਸਿਆਸੀ ਦੁਸ਼ਮਣੀ ਕੱਢੀ ਗਈ ਹੈ, ਕੋਈ ਕਿਸੇ ਨੇ ਆਪਦੀ ਕੋਈ ਨਿੱਜੀ ਕਿੜ ਕੱਢੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਨੌਜਵਾਨ ਦਾ ਇਸ ਤਰੀਕੇ ਨਾਲ ਕਤਲ ਹੋ ਜਾਣਾ ਇਹ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਦਾ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਕੀ ਪੰਜਾਬ ਦੀ ਜਵਾਨੀ ਐਂ ਖਤਮ ਕਰ ਦਿਆਂਗੇ ਅਸੀਂ? ਕੀ ਪੰਜਾਬ ਦੀ ਜਵਾਨੀ ਨੂੰ ਇਸੇ ਰਾਹ ਹੀ ਤੋਰ ਦੇਣਾ ਹੈ? ਕੀ ਤੁਹਾਡਾ ਕੋਈ ਕੰਟਰੋਲ ਨਹੀਂ ਹੈ? ਇਹ ਸਾਰੇ ਸਵਾਲ ਹੈ। ਅੱਜ ਬਹੁਤ ਵੱਡਾ ਘਾਟਾ ਜਿਹੜਾ ਉਸ ਪਰਿਵਾਰ ਨੂੰ ਪਿਆ, ਉਹਨਾਂ ਲੋਕਾਂ ਨੂੰ ਪਿਆ ਜਿਹੜੇ ਲੋਕ ਸੁਖਵਿੰਦਰ ਕਲਕੱਤਾ ਦੇ ਸਮਰਥਕ ਸਨ, ਉਹਨਾਂ ਨੂੰ ਪਸੰਦ ਕਰਦੇ ਸਨ। ਸਹਿਣੇ ਪਿੰਡ ਦੇ ਲੋਕਾਂ ਨੂੰ ਪਿਆ ਜਿਸ ਪਿੰਡ ਲਈ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇਸ ਤਰੀਕੇ ਨਾਲ ਲਾਅ ਐਂਡ ਆਰਡਰ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰਨੀਆਂ ਸ਼ਰਮ ਦੀ ਗੱਲ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਸਟੇਜਾਂ ਤੇ ਸਿਰਫ ਚੁਟਕਲੇ ਸੁਣਾਉਣ ਜੋਗੇ ਰਹਿ ਗਏ ਆ, ਅੱਲੇ ਪੱਲੇ ਉਹਨਾਂ ਦੇ ਕੱਖ ਨਹੀਂ, ਸਿਰਫ ਇੱਧਰਲੀ ਉੱਧਰ ਮਾਰ ਲਈ, ਉੱਧਰਲੀ ਇੱਧਰ ਮਾਰ ਲਈ, ਇਹਦੇ ਜੋਗੇ ਰਹਿ ਗਏ ਆ। ਗ੍ਰਹਿ ਮੰਤਰੀ ਦੇ ਤੌਰ ਤੇ ਸੂਬਾ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ। ਪਿੰਡ ਸਹਿਣਾ ਦੇ ਸਾਬਕਾ ਸਰਪੰਚ ਦੇ ਪੁੱਤਰ ਸੁਖਬਿੰਦਰ ਸਿੰਘ ਕਲਕੱਤਾ ਦਾ ਅੱਜ ਸਹਿਣਾ ਪਿੰਡ ਦੇ ਬੱਸ ਸਟੈਂਡ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸੁਖਵਿੰਦਰ ਸਿੰਘ ਕਲਕੱਤਾ ਉਹੀ ਨੇ ਜਿਨ੍ਹਾਂ ਦਾ ਅੱਜ ਤੋਂ ਕਾਫੀ ਸਮਾਂ ਪਹਿਲਾਂ ਉੱਥੋਂ ਦੇ ਭਦੌੜ ਦੇ ਵਿਧਾਇਕ ਲਾਭ ਸਿੰਘ ਉੱਗੋਕੇ ਨਾਲ ਇੱਕ ਪੰਗਾ ਪਿਆ ਸੀ। ਪੰਗਾ ਇਸ ਤਰੀਕੇ ਨਾਲ ਪਿਆ ਸੀ ਕਿ ਲਾਭ ਸਿੰਘ ਉੱਗੋਕੇ ਪਿੰਡ ਦੇ ਵਿੱਚ ਆਉਂਦੇ ਨੇ ਉਸ ਸਮੇਂ, ਤਾਂ ਉੱਥੇ ਸੁਖਵਿੰਦਰ ਸਿੰਘ ਕਲਕੱਤਾ ਉਹਨਾਂ ਨੂੰ ਕੋਈ ਸਵਾਲ ਕਰਦੇ ਨੇ ਤਾਂ ਅੱਗੋਂ ਲਾਭ ਸਿੰਘ ਉੱਗੋਕੇ ਕਹਿੰਦੇ ਨੇ ਕਿ ਮਾਰ ਮਾਰ ਚਪੇੜੇ ਤੈਨੂੰ ਸਿੱਧਾ ਕੀਤਾ ਹੁੰਦਾ ਜੇ ਕੋਈ ਹੋਰ ਹੁੰਦਾ। ਇਸ ਤਰੀਕੇ ਦੀ ਗੱਲ ਕੀਤੀ ਆ। ਉਸ ਤੋਂ ਬਾਅਦ ਰੌਲਾ ਵੱਧਦਾ ਹੈ, ਚਰਚਾ ਦੇ ਵਿੱਚ ਆਉਂਦੇ ਨੇ, ਸਰਪੰਚ ਵੀ ਅੱਗੋਂ ਬੋਲਦੇ ਨੇ ਤੇ ਕਾਫੀ ਮਾਮਲਾ ਗਰਮਾ ਜਾਂਦਾ। ਉਸ ਤੋਂ ਬਾਅਦ ਸੁਖਵਿੰਦਰ ਸਿੰਘ ਕਲਕੱਤਾ ਵੱਖ-ਵੱਖ ਜਗ੍ਹਾ ਦੇ ਉੱਤੇ ਜਿੱਥੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਸੀ ਉੱਥੇ ਪਹੁੰਚਦੇ ਸੀ ਤੇ ਪੰਜਾਬ ਦੀ ਗੱਲ ਕਰਦੇ ਸੀ, ਜਾਂ ਇਹ ਕਹਿ ਲਈਏ ਕਿ ਹਰ ਮੁੱਦੇ ਦੇ ਉੱਤੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਸੀ। ਲਗਾਤਾਰ ਸਰਕਾਰ ਨੂੰ ਘੇਰਦੇ ਸੀ। ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਵੀ ਉਹਨਾਂ ਨੇ ਕੀਤੀ। ਉਹਨਾਂ ਨੇ ਜਿਹੜੀ ਹੈ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਤਰੀਕੇ ਦੇ ਨਾਲ ਜਿੱਥੇ ਵੀ ਸਮਾਜ ਦੇ ਵਿੱਚ ਕੋਈ ਲੋੜ ਪੈਂਦੀ ਸੀ ਜਾਂ ਸਮਾਜ ਦੇ ਵਿੱਚ ਕੋਈ ਘਟਨਾ ਵਾਪਰਦੀ ਸੀ, ਉਸ ਮੁੱਦੇ ਤੇ ਬੋਲਦੇ ਸੀ। ਤੇ ਪਿੰਡ ਦੇ ਲਈ ਵੀ ਜਦੋਂ ਸਰਪੰਚ ਰਹੇ ਆ, ਬਾ ਕਮਾਲ ਕੰਮ ਕੀਤਾ। ਜਦੋਂ ਉਹਨਾਂ ਦੀ ਮਾਤਾ ਸਰਪੰਚ ਸੀ ਤਾਂ ਉਹਨਾਂ ਨੇ ਖੁਦ ਜ਼ਿੰਮੇਵਾਰੀ ਲੈ ਕੇ ਪਿੰਡ ਦੇ ਵਿੱਚ ਵੀ ਬੜੇ ਸੋਹਣੇ ਕੰਮ ਕੀਤੇ ਸੀ। ਪਰ ਅੱਜ ਸਹਿਣਾ ਦੇ ਬੱਸ ਸਟੈਂਡ ਦੇ ਉੱਤੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤਾਂ ਇੱਥੋਂ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਸਮਝ ਆਉਂਦੀ ਹੈ। ਪੰਜਾਬ ਦੇ ਵਿੱਚ ਕੋਈ ਵੀ ਉਹ ਦਿਨ ਸੁੱਕਾ ਨਹੀਂ ਜਾਂਦਾ ਜਦੋਂ ਗੋਲੀਆਂ ਨਹੀਂ ਚੱਲਦੀਆਂ ਤੇ ਗੋਲੀਆਂ ਦੇ ਨਾਲ ਕੋਈ ਨਹੀਂ ਮਰਦਾ। ਪੰਜਾਬ ਦੇ ਵਿੱਚ ਹਰ ਰੋਜ਼ ਸਾਡੀ ਨੌਜਵਾਨੀ ਇਹਨਾਂ ਗੋਲੀਆਂ ਦਾ ਸ਼ਿਕਾਰ ਹੋ ਰਹੀ ਹੈ। ਕੁਝ ਨੌਜਵਾਨੀ ਸਾਡੀ ਚਿੱਟਾ ਖਤਮ ਕਰ ਰਿਹਾ ਤੇ ਕੁਝ ਨੌਜਵਾਨੀ ਨੂੰ ਸਾਡੀਆਂ ਇਹ ਗੋਲੀਆਂ ਖਤਮ ਕਰ ਰਹੀਆਂ। ਪੰਜਾਬ ਦੇ ਮੁੱਖ ਮੰਤਰੀ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਆ ਤੇ ਪਿਛਲੇ ਦਿਨੀ ਪੰਜਾਬ ਦੇ ਇੱਕ ਦੋ ਕਲਾਕਾਰ ਮਨਕੀਰਤ ਔਲਖ ਕਹਿ ਰਹੇ ਸੀ ਕਿ ਪੰਜਾਬ ਪੁਲਿਸ ਵਰਗੀ ਕੋਈ ਗੱਲ ਹੀ ਨਹੀਂ। ਪੰਜਾਬ ਪੁਲਿਸ ਵਰਗੀ ਗੱਲ ਤਾਂ ਤੁਸੀਂ ਦੇਖ ਸਕਦੇ ਹੋ, ਉਹ ਕਹਿੰਦੇ ਸੀ ਕੈਨੇਡਾ ਨਾਲੋਂ ਹੀ ਵਧੀਆ, ਤੇ ਹਰ ਰੋਜ਼ ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ। ਕੀ ਇਹ ਲਾਅ ਐਂਡ ਆਰਡਰ ਹੈ? ਕੀ ਇਹ ਪੁਲਿਸ ਦੀ ਸਖਤੀ ਹੈ? ਕੀ ਇਹ ਪੁਲਿਸ ਦਾ ਕੰਟਰੋਲ ਹੈ ਲਾਅ ਐਂਡ ਆਰਡਰ ਤੇ? ਸੋ ਸਾਰੇ ਸਵਾਲ ਖੜੇ ਹੋ ਗਏ ਨੇ। ਪੰਜਾਬ ਸਰਕਾਰ ਲਗਾਤਾਰ ਘਿਰਦੀ ਨਜ਼ਰ ਆਉਂਦੀ ਹੈ ਕਿ ਆਏ ਸਾਡੀ ਜਵਾਨੀ, ਇੰਨੇ ਕਾਬਲ ਜਿਹੜੇ ਨੌਜਵਾਨ ਹੈ, ਜਿਹੜੇ ਨਾ ਕੋਈ ਨਸ਼ਾ ਪੱਤਾ ਨਾ ਕੋਈ ਇਸ ਤਰੀਕੇ ਦੀ ਗੱਲ, ਹਰ ਸਮੇਂ ਬੇਬਾਕੀ ਨਾਲ ਆਪਣੀ ਗੱਲ ਰੱਖਣ ਵਾਲੇ, ਪੰਜਾਬ ਬਾਰੇ ਸੋਚਣ ਵਾਲੇ ਨੌਜਵਾਨਾਂ ਦਾ ਇਸ ਤਰੀਕੇ ਨਾਲ ਕਤਲ ਹੋਵੇਗਾ। ਹਰ ਮੁੱਦੇ ਦੇ ਉੱਤੇ ਸੁਖਵਿੰਦਰ ਕਲਕੱਤਾ ਖੁੱਲ੍ਹ ਕੇ ਬੋਲਦੇ ਸੀ, ਚਾਹੇ ਉਹ ਕੋਈ ਵੀ ਮੁੱਦਾ ਹੋਵੇ। ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਦਾ ਕਤਲ ਕੀਤਾ ਹੈ, ਇਹਦੀ ਤਫਤੀਸ਼ ਤਾਂ ਹਜੇ ਬਾਕੀ ਹੈ, ਪੁਲਿਸ ਨੇ ਕਰਨੀ ਹੈ ਕਿ ਕੌਣ ਵਜ੍ਹਾ ਹੈ, ਕਿਹਨੇ ਕਰਵਾਇਆ, ਕੌਣ ਪਿੱਛੇ ਹੈ, ਕਿਸ ਤਰੀਕੇ ਨਾਲ ਕੋਈ ਸਿਆਸੀ ਦੁਸ਼ਮਣੀ ਕੱਢੀ ਗਈ ਹੈ, ਕੋਈ ਕਿਸੇ ਨੇ ਆਪਦੀ ਕੋਈ ਨਿੱਜੀ ਕਿੜ ਕੱਢੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਨੌਜਵਾਨ ਦਾ ਇਸ ਤਰੀਕੇ ਨਾਲ ਕਤਲ ਹੋ ਜਾਣਾ ਇਹ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਦਾ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਕੀ ਪੰਜਾਬ ਦੀ ਜਵਾਨੀ ਐਂ ਖਤਮ ਕਰ ਦਿਆਂਗੇ ਅਸੀਂ? ਕੀ ਪੰਜਾਬ ਦੀ ਜਵਾਨੀ ਨੂੰ ਇਸੇ ਰਾਹ ਹੀ ਤੋਰ ਦੇਣਾ ਹੈ? ਕੀ ਤੁਹਾਡਾ ਕੋਈ ਕੰਟਰੋਲ ਨਹੀਂ ਹੈ? ਇਹ ਸਾਰੇ ਸਵਾਲ ਹੈ। ਅੱਜ ਬਹੁਤ ਵੱਡਾ ਘਾਟਾ ਜਿਹੜਾ ਉਸ ਪਰਿਵਾਰ ਨੂੰ ਪਿਆ, ਉਹਨਾਂ ਲੋਕਾਂ ਨੂੰ ਪਿਆ ਜਿਹੜੇ ਲੋਕ ਸੁਖਵਿੰਦਰ ਕਲਕੱਤਾ ਦੇ ਸਮਰਥਕ ਸਨ, ਉਹਨਾਂ ਨੂੰ ਪਸੰਦ ਕਰਦੇ ਸਨ। ਸਹਿਣੇ ਪਿੰਡ ਦੇ ਲੋਕਾਂ ਨੂੰ ਪਿਆ ਜਿਸ ਪਿੰਡ ਲਈ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇਸ ਤਰੀਕੇ ਨਾਲ ਲਾ ਐਂਡ ਆਰਡਰ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰਨੀਆਂ ਸ਼ਰਮ ਦੀ ਗੱਲ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਸਟੇਜਾਂ ਤੇ ਸਿਰਫ ਚੁਟਕਲੇ ਸੁਣਾਉਣ ਜੋਗੇ ਰਹਿ ਗਏ ਆ, ਅੱਲੇ ਪੱਲੇ ਉਹਨਾਂ ਦੇ ਕੱਖ ਨਹੀਂ, ਸਿਰਫ ਇੱਧਰਲੀ ਉੱਧਰ ਮਾਰ ਲਈ, ਉੱਧਰਲੀ ਇੱਧਰ ਮਾਰ ਲਈ, ਇਹਦੇ ਜੋਗੇ ਰਹਿ ਗਏ ਆ। ਗ੍ਰਹਿ ਮੰਤਰੀ ਦੇ ਤੌਰ ਤੇ ਸੂਬਾ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ।